ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਨੰਦ ਸਾਹਿਬ ਰਾਮਕਲੀ ਮਹੱਲਾ ਤੀਜਾ ਆਨੰਦ। ਜੇ ਕੋ ਸਿੱਖ ਗੁਰ ਸੇਤੀ ਸਨਮੁਖ ਹੋਵੈ, ਹੋਵੈ ਤਾ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲੇ। ਜੇ ਕੋਈ ਸਿੱਖ ਗੁਰੂ ਤੋਂ ਸਨਮੁਖ ਹੋਵੇ, ਕੋਈ ਸਿੱਖ ਗੁਰੂ ਦੇ ਸਨਮੁਖ ਉਹ ਹੁੰਦਾ ਹੈ ਜਿਹੜਾ ਮਨ ਕਰਕੇ ਗੁਰੂ ਜੀ ਦੇ ਨਾਲ ਰਹੇ। ਗੁਰ ਕੈ ਚਰਨ ਹਿਰਦੈ ਧਿਆਏ, ਅੰਤਰ ਆਤਮਾ ਸਮਾਲੇ। ਗੁਰੂ ਦੇ ਚਰਨਾਂ ਦਾ ਹਿਰਦੇ ਅੰਦਰ ਧਿਆਨ ਕਰੇ, ਮਨ ਦੇ ਅੰਦਰ ਗੁਰੂ ਉਪਦੇਸ਼ ਨੂੰ ਯਾਦ ਰੱਖੇ। ਆਪ ਛੱਡ ਸਦਾ ਰਹੈ ਪਰਨੈ, ਗੁਰ ਬਿਨ ਅਵਰ ਨ ਜਾਣੈ ਕੋਇ। ਆਪਾ ਭਾਵ ਛੱਡ ਕੇ ਸਦਾ ਗੁਰੂ ਆਸਰੇ ਰਹਿੰਦਾ ਹੈ ਤੇ ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ। ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਗੁਰੂ ਜੀ ਕਹਿੰਦੇ ਹਨ, ਹੇ ਸੰਤੋ ਸੁਣੋ, ਉਹੀ ਸਿੱਖ ਗੁਰੂ ਦੇ ਸਨਮੁਖ ਹੁੰਦਾ ਹੈ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਜਿਹੜਾ ਕੋਈ ਗੁਰੂ ਤੋਂ ਬੇਮੁਖ ਹੋ ਜਾਵੇ, ਉਹ ਸਤਿਗੁਰ ਤੋਂ ਬਿਨਾਂ ਮੁਕਤੀ ਨਹੀਂ ਪਾ ਸਕਦਾ। ਪਾਵੈ ਮੁਕਤ ਨਾ ਹੋਰਥੈ ਕੋਇ, ਪੁਛੈ ਬਿਬੇਕੀਆ ਜਾਏ। ਹੋਰ ਕਿਤੇ ਵੀ ਉਹ ਮੁਕਤੀ ਨਹੀਂ ਪਾਵੇਗਾ, ਗਿਆਨਵਾਨਾਂ ਤੋਂ ਜਾ ਕੇ ਪੁੱਛ ਲਵੋ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਅਨੇਕਾਂ ਜੂਨਾਂ ਵਿੱਚ ਫਿਰ ਆਵੇ, ਸਤਿਗੁਰੂ ਤੋਂ ਬਿਨਾਂ ਕਿਤੋਂ ਮੁਕਤੀ ਨਹੀਂ ਪਾਵੇਗਾ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰ ਸ਼ਬਦ ਸੁਨਾਏ। ਜਦ ਗੁਰ ਚਰਨੀ ਲੱਗੇਗਾ, ਫਿਰ ਮੁਕਤੀ ਪਾਏਗਾ, ਸਤਿਗੁਰੂ ਉਪਦੇਸ਼ ਸੁਣਾਏਗਾ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਗੁਰੂ ਜੀ ਕਹਿੰਦੇ ਹਨ, ਵਿਚਾਰ ਕਰਕੇ ਵੇਖ ਲਵੋ, ਸਤਿਗੁਰਾਂ ਤੋਂ ਬਿਨਾਂ ਕੋਈ ਮੁਕਤੀ ਨਹੀਂ ਪਾ ਸਕਦਾ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਹੇ ਸਤਿਗੁਰੂ ਦੇ ਪਿਆਰਿਓ ਸਿੱਖੋ, ਆਓ ਤੇ ਸੱਚੀ ਬਾਣੀ ਗਾਵੋ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀ ਕੇਵਲ ਗੁਰੂ ਜੀ ਦੀ ਹੀ ਗਾਵੋ, ਜਿਹੜੀ ਬਾਣੀਆਂ ਦੀ ਸ਼੍ਰੋਮਣੀ ਬਾਣੀ ਹੈ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਜਿਨ੍ਹਾਂ ਤੇ ਗੁਰੂ ਦੀ ਕਿਰਪਾ ਦ੍ਰਿਸ਼ਟੀ ਦੀ ਬਖਸ਼ਿਸ਼ ਹੋਵੇ, ਇਹ ਉਹਨਾਂ ਦੇ ਹਿਰਦੇ ਵਿੱਚ ਸਮਾਉਂਦੀ ਹੈ। ਪੀਵੈ ਅੰਮ੍ਰਿਤ ਸਦਾ ਰਹੋ ਹਰਿ ਰੰਗ, ਜਪੋ ਸਾਰਿਗ ਪਾਣੀ। ਨਾਮ ਅੰਮ੍ਰਿਤ ਪੀਓ, ਸਦਾ ਹਰੀ ਦੇ ਰੰਗ ਵਿੱਚ ਰਤੇ ਰਹੋ ਤੇ ਵਾਹਿਗੁਰੂ ਨੂੰ ਜਪਦੇ ਰਹੋ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਗੁਰੂ ਜੀ ਕਹਿੰਦੇ ਹਨ, ਸਦਾ ਹੀ ਗਾਵਨਾ ਕਰੋ, ਇਹ ਸੱਚੀ ਬਾਣੀ ਹੈ। ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ। ਸਤਿਗੁਰੂ ਤੋਂ ਬਿਨਾਂ ਹੋਰ ਬਾਣੀ ਕੱਚੀ ਹੈ। ਬਾਣੀ ਤਾਂ ਕੱਚੀ ਸਤਿਗੁਰ ਬਾਝੋ ਹੋਰ ਕੱਚੀ ਬਾਣੀ। ਸਤਿਗੁਰੂ ਤੋਂ ਬਿਨਾਂ ਬਾਣੀ ਕੱਚੀ ਹੈ, ਨਿਸ਼ਚੇ ਕਰਕੇ ਹੋਰ ਸਾਰੀ ਬਾਣੀ ਕੱਚੀ ਹੈ। ਕਹਿਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਉਸ ਨੂੰ ਪੜ੍ਹਨ ਵਾਲੇ ਕੱਚੇ ਹਨ, ਸੁਣਨ ਵਾਲੇ ਕੱਚੇ ਹਨ ਤੇ ਕੱਚਿਆਂ ਨੇ ਆਖ ਕੇ ਉਚਾਰਨ ਕੀਤੀ ਹੈ। ਹਰਿ ਹਰਿ ਨਿਤ ਕਰੈ ਰਸਨਾ, ਕਹਿਆ ਕਛੂ ਨਾ ਜਾਣੀ। ਉਹ ਜੀਭ ਨਾਲ ਸਦਾ ਹਰੀ ਹਰੀ ਕਰਦੇ ਹਨ, ਪਰ ਆਪਣੇ ਕਹੇ ਨੂੰ ਉਹ ਕੁਝ ਨਹੀਂ ਜਾਣਦੇ। ਚਿਤ ਜਿਨ ਕਾ ਹਰਿ ਲਾਇਆ ਮਾਇਆ, ਬੋਲਣ ਪਏ ਰਵਾਣੀ। ਜਿਨ੍ਹਾਂ ਦੇ ਚਿੱਤ ਮਾਇਆ ਨੇ ਠੱਗ ਲਿਆ ਹੈ, ਉਹ ਬੇਅਰਥ ਹੀ ਪਏ ਬੋਲਦੇ ਹਨ। ਕਹੈ ਨਾਨਕ ਸਤਿਗੁਰ ਬਾਝੋ ਹੋਰ ਕੱਚੀ ਬਾਣੀ। ਗੁਰੂ ਜੀ ਕਹਿੰਦੇ ਹਨ, ਸਤਿਗੁਰੂ ਤੋਂ ਬਿਨਾਂ ਹੋਰ ਬਾਣੀ ਕੱਚੀ ਹੈ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਉ, ਸ਼ਬਦ ਰਤਨ ਜਿਤ ਮਨ ਲਾਗਾ ਇਉ ਹੋਆ ਸਮਾਉ। ਗੁਰਾਂ ਦਾ ਉਪਦੇਸ਼ ਰਤਨ ਰੂਪ ਹੈ, ਜਿਸ ਵਿੱਚ ਹੀਰੇ ਜੜੇ ਹੋਏ ਹਨ। ਉਪਦੇਸ਼ ਰੂਪ ਰਤਨ ਜਿਸ ਦੇ ਮਨ ਨੂੰ ਲੱਗਾ ਹੈ, ਉਸ ਦਾ ਇਸ ਵਿੱਚ ਸਮਾਉਣਾ ਹੋਇਆ ਹੈ। ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ। ਉਸ ਦਾ ਗੁਰੂ ਉਪਦੇਸ਼ ਨਾਲ ਮਨ ਮਿਲ ਗਿਆ ਹੈ, ਜਿਸ ਨੂੰ ਸੱਚੇ ਨੇ ਪ੍ਰੇਮ ਲਾਇਆ ਹੈ।
ਆਪੇ ਹੀਰਾ ਰਤਨ ਆਪੇ ਜਿਸਨੋ ਦੇ ਬੁਝਾਏ। ਆਪੇ ਹੀਰਾ ਹੈ ਤੇ ਆਪੇ ਰਤਨ ਹੈ, ਜਿਸ ਨੂੰ ਪਰਮਾਤਮਾ ਬੁਝਾ ਦਿੰਦਾ ਹੈ। ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਉ। ਗੁਰੂ ਜੀ ਕਹਿੰਦੇ ਹਨ, ਗੁਰ ਉਪਦੇਸ਼ ਰਤਨ ਹੈ, ਜਿਸ ਵਿੱਚ ਨਾਮ ਹੀਰਾ ਜੜਿਆ ਹੋਇਆ ਹੈ। ਸਿਵ ਸਕਤ ਆਪ ਉਪਾਇ ਕੈ ਕਰਤਾ ਆਪੇ ਹੁਕਮ ਵਰਤਾਏ। ਚੇਤਨ ਤੇ ਮਾਇਆ ਨੂੰ ਆਪ ਪੈਦਾ ਕਰਕੇ ਕਰਤਾ ਪੁਰਖ ਆਪੇ ਹੁਕਮ ਵਰਤਾ ਰਿਹਾ ਹੈ। ਹੁਕਮ ਵਰਤਾਏ ਆਪ ਵੇਖੈ ਗੁਰਮੁਖ ਕਿਸੈ ਬੁਝਾਏ। ਹੁਕਮ ਵਰਤਾ ਕੇ ਆਪੇ ਵੇਖਦਾ ਹੈ ਅਤੇ ਕਿਸੇ ਗੁਰਮੁਖ ਨੂੰ ਸਮਝਾਉਂਦਾ ਹੈ। ਤੋੜੈ ਬੰਧਨ ਹੋਵੈ ਮੁਕਤ ਸ਼ਬਦ ਮਨਿ ਵਸਾਏ। ਉਹ ਬੰਧਨ ਤੋੜ ਕੇ ਮੁਕਤ ਹੋ ਜਾਂਦਾ ਹੈ, ਜੋ ਮਨ ਵਿੱਚ ਗੁਰੂ ਉਪਦੇਸ਼ ਨੂੰ ਵਸਾਉਂਦਾ ਹੈ। ਗੁਰਮੁਖ ਜਿਸਨੋ ਆਪ ਕਰੈ ਸੋ ਹੋਵੈ ਏਕਸ ਸਿਉ ਲਿਵ ਲਾਏ। ਜਿਸ ਨੂੰ ਪਰਮਾਤਮਾ ਆਪ ਕਰੇ, ਉਹੀ ਗੁਰਮੁਖ ਹੁੰਦਾ ਹੈ। ਉਹ ਇੱਕ ਪਰਮੇਸ਼ਰ ਨਾਲ ਲਿਵ ਲਾਉਂਦਾ ਹੈ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਗੁਰੂ ਜੀ ਕਹਿੰਦੇ ਹਨ, ਉਹ ਆਪ ਹੀ ਰਚਨਹਾਰ ਹੈ ਤੇ ਆਪੇ ਹੀ ਆਪਣਾ ਹੁਕਮ ਸਮਝਾਉਂਦਾ ਹੈ। ਸਿਮਰਤ ਸਾਸਤਰ ਪੁੰਨ ਪਾਪ ਵਿਚਾਰਦੇ ਤਤੈ ਸਾਰ ਨ ਜਾਣੀ। ਸਿਮਰਤੀਆਂ ਤੇ ਸ਼ਾਸਤਰ ਪੁੰਨਾਂ ਪਾਪਾਂ ਨੂੰ ਵਿਚਾਰਦੇ ਹਨ, ਪਰ ਅਸਲੀਅਤ ਦੀ ਖ਼ਬਰ ਨਹੀਂ ਜਾਣਦੇ। ਤਤੈ ਸਾਰ ਨ ਜਾਣੀ ਗੁਰੂ ਬਾਝੋ ਤਤੈ ਸਾਰ ਨ ਜਾਣੀ। ਗੁਰੂ ਤੋਂ ਬਿਨਾਂ ਅਸਲੀਅਤ ਦੀ ਸਾਰ ਨਹੀਂ ਜਾਣਦੇ, ਅਸਲੀਅਤ ਦੀ ਖ਼ਬਰ ਹੀ ਨਹੀਂ ਜਾਣਦੇ। ਤਿਹੀ ਗੁਣੀ ਸੰਸਾਰ ਭਰਮ ਸੁਤਾ ਸੁਤਿਆ ਰੈਣ ਵਿਹਾਣੀ। ਤਿੰਨਾਂ ਗੁਣਾਂ ਦੇ ਭਰਮ ਵਿੱਚ ਜਗਤ ਸੁੱਤਾ ਹੋਇਆ ਹੈ ਅਤੇ ਸੁੱਤਿਆਂ ਹੀ ਉਮਰ ਰੂਪੀ ਰਾਤ ਬੀਤ ਰਹੀ ਹੈ। ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨ ਹਰਿ ਮਨਿ ਵਸਿਆ ਬੋਲੇ ਅੰਮ੍ਰਿਤ ਬਾਣੀ। ਗੁਰੂ ਦੀ ਕਿਰਪਾ ਨਾਲ ਉਹ ਜੀਵ ਜਾਗੇ ਹਨ, ਜਿਨ੍ਹਾਂ ਦੇ ਮਨ ਵਿੱਚ ਹਰੀ ਵਸਿਆ ਹੈ ਅਤੇ ਅੰਮ੍ਰਿਤ ਰੂਪੀ ਬਾਣੀ ਉਚਾਰਦੇ ਹਨ। ਕਹੈ ਨਾਨਕ ਸੋ ਤਤੁ ਪਾਏ ਜਿਸਨੋ ਅਨਦਿਨ ਹਰਿ ਲਿਵ ਲਾਗੈ। ਗੁਰੂ ਜੀ ਕਹਿੰਦੇ ਹਨ, ਉਹ ਅਸਲੀਅਤ ਪਾਉਂਦਾ ਹੈ ਜਿਸ ਨੂੰ ਰਾਤ ਦਿਨ ਹਰੀ ਦੀ ਲਿਵ ਲੱਗੀ ਰਹਿੰਦੀ ਹੈ। ਜਾਗਤ ਰੈਣ ਵਿਹਾਣੀ, ਅਤੇ ਜਾਗਦਿਆਂ ਹੀ ਰਾਤ ਬਤੀਤ ਹੁੰਦੀ ਹੈ। ਮਾਤਾ ਕੇ ਉਦਰ ਮਹਿ ਪ੍ਰਤਿਪਾਲ ਕਰੈ ਸੋ ਕਿਉ ਮਨੋ ਵਿਸਾਰੀਐ। ਜਿਹੜਾ ਮਾਂ ਦੇ ਪੇਟ ਵਿੱਚ ਰੱਖਿਆ ਕਰਦਾ ਹੈ, ਉਸ ਨੂੰ ਮਨੋਂ ਕਿਉਂ ਭੁਲਾਈਏ? ਮਨੋਂ ਕਿਉਂ ਵਿਸਾਰੀਐ ਏਵਡ ਦਾਤਾ ਜੇ ਅਗਨ ਮਹਿ ਆਹਾਰ ਪਹੁੰਚਾਵਈ। ਐਡਾ ਵੱਡਾ ਦਾਤਾ ਮਨ ਤੋਂ ਕਿਉਂ ਭੁਲਾਈਏ, ਜਿਹੜਾ ਗਰਭ ਅਗਨੀ ਵਿੱਚ ਖਾਣਾ ਪਹੁੰਚਾਉਂਦਾ ਹੈ। ਉਸਨੋ ਕਹਿ ਪੋਹ ਨ ਸਕੀ ਜਿਸਨੋ ਆਪਣੀ ਲਿਵ ਲਾਵਈ। ਉਸ ਨੂੰ ਕੁਝ ਪੋ ਨਹੀਂ ਸਕਦਾ ਜਿਸ ਨੂੰ ਆਪਣੀ ਪ੍ਰੀਤੀ ਲਾ ਦਿੰਦਾ ਹੈ। ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸਮਾਲੀਐ। ਆਪਣੀ ਪ੍ਰੀਤੀ ਆਪੇ ਹੀ ਲਾਉਂਦਾ ਹੈ। ਗੁਰੂ ਉਪਦੇਸ਼ ਦੁਆਰਾ ਉਸ ਨੂੰ ਸਦਾ ਸਿਮਰੀਏ। ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨੋ ਵਿਸਾਰੀਐ। ਗੁਰੂ ਜੀ ਕਹਿੰਦੇ ਹਨ, ਜੋ ਐਡਾ ਵੱਡਾ ਦਾਤਾ ਹੈ, ਉਸ ਨੂੰ ਮਨੋਂ ਕਿਉਂ ਭੁਲਾਈਏ? ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਜਿਹੋ ਜਿਹੀ ਮਾਂ ਦੇ ਪੇਟ ਵਿੱਚ ਜਠਰ ਅਗਨੀ ਹੈ, ਤਿਉਂ ਹੀ ਬਾਹਰ ਮਾਇਆ ਹੈ। ਮਾਇਆ ਅਗਨ ਸਭ ਇੱਕੋ ਜਿਹੀ। ਮਾਇਆ ਤੇ ਗਰਭ ਅਗਨੀ ਸਭ ਇੱਕੋ ਜਿਹੀਆਂ ਹਨ। ਕਰਤੈ ਖੇਲ ਰਚਾਇਆ। ਇਹ ਅਕਾਲ ਪੁਰਖ ਨੇ ਇੱਕ ਖੇਡ ਰਚੀ ਹੋਈ ਹੈ। ਜਾਂ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਭਾਇਆ। ਜਾਂ ਉਸ ਨੂੰ ਭਾਇਆ ਤਾਂ ਬੱਚਾ ਪੈਦਾ ਹੋਇਆ, ਜੋ ਪਰਿਵਾਰ ਨੂੰ ਚੰਗਾ ਲੱਗਦਾ ਹੈ। ਲਿਵ ਛੁੜਕੀ ਲਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਉਸ ਦੀ ਲਿਵ ਛੁੱਟ ਗਈ ਤੇ ਤ੍ਰਿਸ਼ਨਾ ਨੂੰ ਆ ਲੱਗੀ। ਮਾਇਆ ਨੇ ਆਪਣਾ ਹੁਕਮ ਵਰਤਾ ਦਿੱਤਾ। ਇਹ ਮਾਇਆ ਜਿਤ ਹਰਿ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਇਹ ਮਾਇਆ ਹੈ ਜਿਸ ਕਰਕੇ ਪ੍ਰਭੂ ਭੁੱਲ ਜਾਂਦਾ ਹੈ, ਮੋਹ ਪੈਦਾ ਹੋ ਜਾਂਦਾ ਹੈ ਤੇ ਦ્વੈਤ ਭਾਵ ਲੱਗ ਜਾਂਦਾ ਹੈ।
ਕਹੈ ਨਾਨਕ ਗੁਰ ਪ੍ਰਸਾਦਿ ਜਿਨਾ ਲਿਵ ਲਾਗੀ ਤਿਨੀ ਵਿਚੈ ਮਾਇਆ ਪਾਇਆ। ਗੁਰੂ ਜੀ ਕਹਿੰਦੇ ਹਨ, ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਦੀ ਪ੍ਰੀਤੀ ਲੱਗੀ ਹੈ, ਉਹਨਾਂ ਨੇ ਮਾਇਆ ਦੇ ਵਿੱਚ ਹੀ ਹਰੀ ਨੂੰ ਪਾ ਲਿਆ ਹੈ। ਹਰਿ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ। ਹਰੀ ਆਪ ਮੁੱਲ ਰਹਿਤ ਹੈ, ਉਸ ਦਾ ਮੁੱਲ ਨਹੀਂ ਪਾਇਆ ਜਾਂਦਾ। ਮੁੱਲ ਨਾ ਪਾਇਆ ਜਾਏ ਕਿਸੈ ਵਿਟੋ, ਕਿਸੇ ਤੋਂ ਵੀ ਮੁੱਲ ਨਹੀਂ ਪਾਇਆ ਜਾਂਦਾ। ਰਹੈ ਲੋਕ ਵਿਲ ਲਾਏ, ਲੋਕੀ ਤਰਲੇ ਹੀ ਲੈ ਰਹੇ ਹਨ। ਐਸਾ ਸਤਿਗੁਰ ਜੇ ਮਿਲੈ ਤਿਸਨੋ ਸਿਰ ਸੌਂਪੀਐ ਵਿਚੈ ਆਪ ਜਾਏ। ਜੇ ਐਸਾ ਸਤਿਗੁਰ ਮਿਲ ਜਾਵੇ ਤਾਂ ਉਸਨੂੰ ਸਿਰ ਸੌਂਪ ਦਈਏ, ਜਿਸ ਕਰਕੇ ਅੰਦਰੋਂ ਹੰਕਾਰ ਦੂਰ ਹੋ ਜਾਵੇ। ਜਿਸ ਦਾ ਜਿਉ ਤਿਸ ਮਿਲ ਰਹੈ ਹਰਿ ਵਸੈ ਮਨਿ ਆਏ। ਜਿਸ ਦਾ ਇਹ ਜੀਵ ਹੈ, ਉਸ ਨਾਲ ਮਿਲ ਜਾਂਦਾ ਹੈ ਤੇ ਹਰੀ ਮਨ ਵਿੱਚ ਆ ਕੇ ਵਸ ਜਾਂਦਾ ਹੈ। ਹਰਿ ਆਪ ਅਮੋਲਕ ਹੈ, ਭਾਗ ਤਿਨਾ ਕੇ ਨਾਨਕਾ ਜਿਨ ਹਰਿ ਪੱਲੇ ਪਾਏ। ਹਰਿ ਆਪ ਮੁੱਲ ਰਹਿਤ ਹੈ, ਉਹਨਾਂ ਦੇ ਭਾਗ ਚੰਗੇ ਹਨ, ਗੁਰੂ ਜੀ ਕਹਿੰਦੇ ਹਨ, ਜਿਨ੍ਹਾਂ ਨੇ ਹਰੀ ਨੂੰ ਹਿਰਦੇ ਰੂਪੀ ਪੱਲੇ ਵਿੱਚ ਪਾਇਆ ਹੈ। ਹਰਿ ਆਪ ਅਮੋਲਕ ਹੈ, ਭਾਗ ਤਿਨਾ ਕੇ ਨਾਨਕਾ ਜਿਨੇ ਹਰਿ ਪੱਲੇ ਪਾਏ।